ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੱਗੇ ਸੀ ਜੀ ਸ਼ੌਂਕ ਦੇ ਕਬੂਤਰ ਉਡਾਉਣ। ਮੈਂ ਆਖਿਆ ਚਲੋ ਅੱਜ ਆਪਾਂ ਵੀ ਸ਼ੌਂਕ ਦੇ ਕਬੂਤਰ ਉਡਾਈਏ, ਲੋਕਾਂ ਨੂੰ ਦੇਖ ਤਾਂ ਲਈਦਾ ਹੈਗਾ ਤੇ ਆਪ ਨੇ ਕਦੇ ਉਡਾਏ ਨਹੀਂ ਹੈਗੇ, ਹਨਾ। ਤੇ ਮੈਂ ਆਖਿਆ ਚੱਲ ਅੱਜ ਥੋੜ੍ਹਾ ਜਿਹਾ ਰਿਲੈਕਸ ਮਿਲਿਆ, ਵਿਹਲੇ ਜੇ ਸੀਗੇ, ਤੇ ਮੈਂ ਆਖਿਆ ਚੱਲ ਅੱਜ ਆਪਾਂ ਵੀ ਭਾਈ ਸਮਾਨ ਵਧੀਆ ਬਣਾ ਕੇ ਖਾਈਏ ਤੇ ਬਣਾਈਏ ਆਪਾਂ ਕਾਜੂਆਂ ਵਾਲੀ ਸਬਜ਼ੀ। ਅੱਜ ਆਪਾਂ ਬਣਾਈ ਹੈ ਜੀ ਕਾਜੂ ਤੇ ਆਪਣੇ ਕੀ ਨਾਂ ਲੈਂਦੇ ਹੁੰਦੇ ਆ, ਪਨੀਰ ਦੀ ਸਬਜ਼ੀ। ਠੀਕ ਹੈ ਜੀ। ਉਹ ਕਿਵੇਂ ਬਣਾਈ ਹੈਗੀ ਹੈ, ਮੈਂ ਤੁਹਾਨੂੰ ਸਾਰਾ ਦਿਖਾਉਂਗੀ। ਆਪਾਂ ਕਰ ਲਈਏ ਜੀ ਸਮਾਨ ਇਕੱਠਾ। ਜੇ ਸਮਾਨ ਚੱਜ ਦਾ ਇਕੱਠਾ ਕਰ ਲਾਂਗੇ, ਵਧੀਆ ਬਣ ਜੂਗੀ ਜੀ। ਤੇ ਸਿਆਣੇ ਕਹਿੰਦੇ ਹੁੰਦੇ ਆ, ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ। ਤੇ ਆਹ ਦੇਖੋ ਜੀ, ਆਪਾਂ ਪਾਤਾ ਜੀ ਘਿਓ ਇਹਦੇ ਵਿੱਚ, ਨਾਰੀਅਲ ਵਾਲਾ ਤੇਲ ਤੇ ਆ ਪਨੀਰ ਲੈ ਲਿਆ ਜੀ, ਤੇ ਆਹ ਥੋੜ੍ਹੇ ਜਿਹੇ ਕਾਜੂ ਲੈ ਲਏ, ਇੰਨੀ ਕੁ ਸਰਧਾ ਸੀਗੀ ਜੀ ਆਪਣੀ, ਥੋੜ੍ਹਾ ਜਿਹਾ ਦੁੱਧ ਲੈ ਲਿਆ। ਤੇ ਭਾਈ ਆਹ ਆਪਾਂ ਮਸਾਲਾ ਰਗੜ ਲਿਆ, ਜਿਹੜਾ ਕਿ ਟਮਾਟਰ ਤੇ ਪਿਆਜ਼ ਪੂਜ ਲਟਰ ਪਟਰ ਸਾਰਾ ਕੁਛ ਇਹਦੇ ਵਿੱਚ ਰਗੜ ਲਿਆ, ਕਿਉਂਕਿ ਉਹ ਬਣਾਵਾਂਗੇ ਆਪਾਂ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ ਅੰਗਰੇਜ਼ੀ ਦੇ ਵਿੱਚ, ਗਰੇਵੀ। ਗਰੇਵੀ ਤਿਆਰ ਕਰਨ ਲੱਗੇ ਆ ਜੀ ਆਪਾਂ। ਤੇ ਹੁਣ ਇਹਦੇ ਵਿੱਚ ਪਾਤਾ ਜੀ ਪਿਆਜ਼ ਟਮਾਟਰ, ਤੇ ਆਹ ਦੇਖੋ ਤੁਸੀਂ, ਪਿਆਜ਼ ਟਮਾਟਰ ਦੀ ਹੋਣ ਲੱਗੀ ਆ ਗਰੇਵੀ ਤਿਆਰ। ਤੇ ਗਰੇਵੀ ਦੇਖਿਓ ਰੰਗ ਲੈ ਕੇ ਆਉਂਦੀ। ਜਦੋਂ ਗਰੇਵੀ ਤਿਆਰ ਹੁੰਦੀ ਹੈ ਨਾ, ਤੇ ਉਦੋਂ ਗੁਆਂਢੀਆਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਨਾਂ ਦੇ ਗਰੇਵੀ ਤਿਆਰ ਹੋਣ ਲੱਗੀ ਹੈ, ਜਾਣੀ ਕਿ ਸਬਜ਼ੀ ਬਣਨ ਲੱਗੀ ਹੈ, ਹਨਾ। ਤੇ ਆਹ ਦੇਖੋ ਜੀ ਤੁਸੀਂ, ਆਹ ਹੋਣ ਲੱਗ ਗਈ ਲਾਲ ਰੰਗ ਦੀ, ਭੁੱਜਣ ਲੱਗ ਗਿਆ ਮਸਾਲਾ। ਤੇ ਮਸਾਲਾ ਭੁੱਜ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਕੀ ਪਾਉਣਾ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਭਾਈ ਇਹ ਚੀਜ਼ਾਂ ਹੀ ਬਣਾ ਦਿੰਦੀਆਂ ਨੇ ਸਵਾਦ, ਤੇ ਨਾਂ ਵੱਜ ਜਾਂਦਾ ਵੀ ਭਾਈ ਅਮਰਤ ਨੇ ਬਣਾਈ ਸੀ ਸਬਜ਼ੀ ਬੜੀ ਸਵਾਦ। ਇਹਨਾਂ ਨਾਲ ਆਪਣੀ ਬੱਲੇ ਬੱਲੇ ਹੋ ਜਾਂਦੀ ਹੈ। ਤੇ ਨਮਕ ਤੇ ਮਿਰਚ ਪਾ ਲਓ ਜੀ, ਲਾਲ ਮਿਰਚਾਂ ਘਰੇ ਰਗੜੀਆਂ ਹੋਈਆਂ ਨੇ, ਤੇ ਥੋੜ੍ਹੀ ਜਿਹੀ ਹਲਦੀ ਪਾ ਲਓ। ਐਂਟੀਬਾਇਓਟਿਕ ਆ ਸਰੀਰ ਦਾ, ਸਰੀਰ ਨੂੰ ਦੁਖਣ ਨਹੀਂ ਦਿੰਦੀ ਇਹ, ਹਨਾ। ਤੇ ਵਿੱਚ ਪਾ ਲਓ ਜੀ ਆਪਣਾ ਘਰੇ ਰਗੜਿਆ ਹੋਇਆ ਮਸਾਲਾ, ਜਿਹੜਾ ਆਪਾਂ ਘਰੇ ਤਿਆਰ ਕਰਕੇ ਰੱਖਦੇ ਹੁੰਦੇ ਆ। ਆਹ ਲਓ ਜੀ ਤੁਸੀਂ, ਇਹ ਪਾਤਾ ਜੀ ਮਸਾਲਾ ਤੇ ਗਰੇਵੀ ਹੋ ਗਈ ਆਪਣੀ ਸੰਘਣੀ। ਤੇ ਹੁਣ ਆਪਾਂ ਕੜਛੀ ਮਾਰ ਦੇਣੀ ਹੈ ਇਹਦੇ ਵਿੱਚ ਤੇ ਵਧੀਆ ਆਪਾਂ ਇਹਨੂੰ ਰਲਾ ਲੈਣਾ ਜੀ। ਤੇ ਫਿਰ ਆਪਾਂ ਪਾ ਦੇਣੇ ਜਿਹੜੇ ਕਾਜੂ ਆਪਾਂ ਥੋੜ੍ਹੇ ਜਿਹੇ ਦਿਖਾਵੇ ਵਾਸਤੇ ਰੱਖੇ ਆ, ਵੀ ਕਾਜੂਆਂ ਦੀ ਸਬਜ਼ੀ, ਐ ਨਹੀਂ ਪਤਾ ਵੀ ਕਾਜੂ ਤੇ ਇੱਕ ਜਾਣੇ ਜੋਗਰੇ ਹੀ ਨੇ, ਹਨਾ। ਚੱਲ ਕੋਈ ਨਹੀਂ, ਐ ਤਾਂ ਵੱਜੂ ਨਾ ਵੀ ਕਾਜੂਆਂ ਦੀ ਖਾਧੀ ਹੈ, ਲੋਕ ਖਾਂਦੇ, ਆਪਾਂ ਵੀ ਖਾ ਲਈਏ। ਮੈਂ ਕਿਹਾ ਆਪਾਂ ਵੀ ਉਡਾ ਲਈਏ ਸ਼ੌਂਕ ਦੇ ਕਬੂਤਰ, ਹਨਾ, ਕਦੇ ਕਦੇ। ਆਹ ਲਓ ਜੀ, ਥੋੜ੍ਹੇ ਜਿਹੇ ਪਿਸਤੇ ਵੀ ਪਾ ਲੈਂਦੇ, ਚੱਲ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਇਹਦੇ ਵਿੱਚ ਪਾ ਦਿੰਦੇ ਆ, ਤੇ ਇਹਨਾਂ ਦਾ ਵੀ ਜੀ ਰੀਝ ਪੂਰੀ ਹੋ ਜੂ, ਨਹੀਂ ਕਹਿਣਗੇ ਵੀ ਸਾਨੂੰ ਤਾਂ ਕਦੇ ਕਿਸੇ ਸਬਜ਼ੀ 'ਚ ਪਾਇਆ ਨਹੀਂ। ਆਹ ਦੇਖੋ ਜੀ ਤੁਸੀਂ, ਮਸਾਲਾ ਹੋ ਗਿਆ ਤਿਆਰ, ਤੇ ਮਸਾਲਾ ਕਿਵੇਂ ਬਣਿਆ ਮੈਨੂੰ ਦੱਸਣਾ ਜ਼ਰੂਰ। ਤੇ ਹੁਣ ਆਪਾਂ ਜਿਹੜਾ ਉਹ ਰੱਖਿਆ ਸੀ ਜੱਗ ਜਿਹਾ, ਹਨਾ, ਉਹਦੇ ਵਿੱਚ ਟਮਾਟਰ ਟਮੂਟਰ ਲੱਗੇ ਪਏ ਸੀ, ਪਿਆਜ਼ ਪੂਜ, ਤੇ ਥੋੜ੍ਹਾ ਜਿਹਾ ਪਾਣੀ ਘੋਲ ਕੇ ਭਾਈ ਵਿੱਚੋਂ ਹੀ ਪਾ ਲੈਂਦੇ ਆਪਾਂ ਤਾਂ, ਕਿਉਂਕਿ ਆਪਾਂ ਖਰਾਬ ਨਹੀਂ ਜਾਣ ਦੇਣੀ ਚੀਜ਼। ਕਿਸੇ ਵੀ ਚੀਜ਼ ਨੂੰ ਬੇਅਰਥੀ ਨਾ ਜਾਣ ਦਿਓ। ਬਹੁਤ ਔਖੀ ਚੀਜ਼ ਬਣਦੀ ਹੁੰਦੀ ਹੈ ਤੇ ਫਿਰ ਆਪਾਂ ਖਰਾਬ ਕਰਨ ਵੇਲੇ ਕੁੜੀਓ ਐਵੇਂ ਹੀ ਕਰ ਲੈਂਦੇ ਹੈਗੇ ਆ ਨਾ। ਆਹ ਦੇਖੋ ਜੀ ਤੁਸੀਂ, ਇਹ ਹੋ ਗਈ ਹੁਣ ਕਾਜੂਆਂ ਵਾਲੀ ਗਰੇਵੀ ਤਿਆਰ। ਠੀਕ ਹੈ ਜੀ, ਇਹ ਕਾਜੂ ਪਾਤੇ ਸੀ ਆਪਾਂ ਵਿੱਚ ਤੇ ਕਾਜੂਆਂ ਵਾਲੀ ਹੋ ਗਈ ਆਪਣੀ ਤਰੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖਿਆ ਕਰੋ। ਅਗਰ YouTube ਤੇ ਦੇਖਦੇ ਹੋ ਤਾਂ ਉਹਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ। Health herbal 213 YouTube ਹੈ ਜੀ ਆਪਣਾ। ਆਹ ਲਓ ਜੀ, ਚੱਕੋ ਤੁਸੀਂ ਦੁੱਧ, ਦੁੱਧ ਚੱਕੋ ਜੀ ਤੇ ਇਹਦੇ ਵਿੱਚ ਪਾ ਦਿਓ ਗਰੇਵੀ ਦੇ।
ਇਹ ਬਣ ਗਈ ਜੀ ਆਪਣੇ ਦੁੱਧ ਵਾਲੇ ਕਾਜੂ। ਕੋਈ ਨਾਮ ਹੀ ਦੇ ਦਿਓ ਜੀ ਇਹਨੂੰ, ਉਸੇ ਲੋਟ ਹੀ ਬਣ ਜਾਂਦਾ ਕੰਮ, ਹਨਾ। ਇਹ ਆਪਾਂ ਅੱਜ ਕੱਲ੍ਹ ਰੈਸਪੀਆਂ ਨੂੰ ਕੋਈ ਨਾਮ ਹੀ ਦੇ ਦਿਓ, ਭਾਵੇਂ ਦੁੱਧ ਵਾਲੇ ਕਾਜੂ ਕਹਿ ਦਿਓ ਤੇ ਭਾਵੇਂ ਦੁੱਧ ਵਾਲੀ ਤਰੀ ਕਹਿ ਦਿਓ ਜੀ, ਤੇ ਭਾਵੇਂ ਤੁਸੀਂ ਕਾਜੂ ਪਨੀਰ ਕਹਿ ਦਿਓ, ਤੇ ਭਾਵੇਂ ਦੁੱਧ ਪਨੀਰ ਕਹਿ ਦਿਓ ਜੀ, ਭਾਵੇਂ ਮਲਾਈ ਪਨੀਰ ਕਹਿ ਦਿਓ ਤੇ ਮਲਾਈ ਕੋਫਤਾ ਕਹਿ ਦਿਓ, ਕੁਛ ਹੀ ਕਹਿ ਦਿਓ। ਆਹ ਲਓ ਜੀ, ਆਪਣੇ ਕੋਲੇ ਪਿਆ ਸੀਗਾ ਜੀ ਪਨੀਰ ਤੇ ਆਪਣੀ ਤਰੀ ਹੋ ਗਈ ਥੋੜ੍ਹੀ ਜਿਹੀ ਸੰਘਣੀ ਤੇ ਸਗੋਂ ਵਧੀਆ ਬਣੂਗੀ। ਤੇ ਆਪਾਂ ਪਨੀਰ ਲਿਆ ਕੱਟ, ਤੇ ਕੱਟ ਕੇ ਭਾਈ ਹੁਣ ਆਪਾਂ ਪਾ ਦੇਣਾ ਇਹਦੇ ਵਿੱਚ। ਤੇ ਆਹ ਦੇਖੀ ਚੱਲਿਓ ਤੁਸੀਂ, ਉਹ ਤਰੀ ਤਿਆਰ ਹੋਈ ਜਾਂਦੀ ਆ। ਦੇਖੋ ਕਿਵੇਂ ਬਣ ਗਈ, ਹਨਾ। ਤੁਹਾਨੂੰ ਠੀਕ ਲੱਗਦੀ ਹੈ ਕਿ ਮੈਨੂੰ ਤਾਂ ਭਾਈ ਠੀਕ ਲੱਗਦੀ ਹੈ। ਰੰਗ ਜਾਂ ਲਾਲ ਜਿਹਾ ਤਾਂ ਕੱਢਦੀ ਆਉਂਦੀ ਹੈ, ਕੁਛ ਤਾਂ ਲਾਲ ਮਿਰਚਾਂ ਨੇ ਉਹਨਾਂ ਨਾਲ ਲੱਗੀ ਜਾਂਦੀ ਹੈ ਨਾ, ਤੇ ਕੁਛ ਕਰੂਗੀ ਇਹ ਕੁਛ ਨਾ ਕੁਛ ਤਾਂ, ਯਾਨੀ ਕਿ ਖੁਸ਼ਬੂ ਵੀ ਵਧੀਆ ਆਈ ਜਾਂਦੀ ਹੈਗੀ ਹੈ ਮੈਨੂੰ ਤਾਂ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਕੀ ਪਾਉਣਾ ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਥੋੜ੍ਹੀ ਜਿਹੀ ਆਪਾਂ ਪਾ ਦੇਣੀ ਹੈ ਜੀ ਮੇਥੀ, ਕਸੂਰੀ ਮੇਥੀ। ਅਖੇ ਦੇਖੀ ਨਾ, ਇੱਕ ਜੁੱਤੀ ਵੀ ਕਸੂਰੀ ਹੁੰਦੀ ਹੈ ਜੀ, ਇੱਕ ਮੇਥੀ ਵੀ ਕਸੂਰੀ ਹੁੰਦੀ ਹੈ। ਅਖੇ ਜੁੱਤੀ ਕਸੂਰੀ ਪੈਰ ਨਾ ਪੂਰੀ, ਹਾਏ ਰੱਬਾ ਵੇ ਮੈਨੂੰ ਤੁਰਨਾ ਪਿਆ, ਅੱਗੇ ਐਂ ਕਹਿੰਦੇ ਹੁੰਦੇ ਸੀ, ਤੇ ਮੇਥੀ ਵੀ ਕਸੂਰੀ ਹੈ ਜੀ। ਆਹ ਦੇਖੋ ਤੁਸੀਂ, ਇਹ ਲੈ ਲਿਆ ਜੀ ਆਪਾਂ ਜਿਹੜਾ ਪਨੀਰ ਸੀਗਾ ਤੇ ਇਹਨੂੰ ਚੱਕ ਕੇ ਪਾ ਦਿਓ ਜੀ ਆਹ ਸਾਰਾ ਜਿਹੜਾ ਮਸਾਲਾ ਤਿਆਰ ਕੀਤਾ ਸੀ ਉਹਦੇ ਵਿੱਚ। ਤੇ ਭਾਈ ਇਹਨੂੰ ਆਪਾਂ ਸਾਰਾ ਇਕੱਠਾ ਕਰਕੇ ਜਦੋਂ ਵਿੱਚ ਪਾ ਲਿਆ, ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਰਲਾ ਦਿਆਂਗੇ, ਜਾਣੀ ਕਿ ਪਨੀਰ ਦਾ ਕੋਈ ਪਾਸਾ ਨੰਗਾ ਨਾ ਰਹਿ ਜੇ ਵਿਚਾਰੇ ਦਾ ਇਹਦਾ, ਨਹੀਂ ਤਾਂ ਫਿਰ ਇਹ ਖਾਣ ਦੇ ਵਿੱਚ ਸਵਾਦ ਨਹੀਂ ਲੱਗਣਾ। ਹੁਣ ਆਪਾਂ ਇਹਨੂੰ ਚੱਕ ਕੇ ਦੇਵਾਂਗੇ ਜੀ ਢੱਕ। ਢਕੇ ਤੋਂ ਬਾਅਦ ਇਹਦੇ ਵਿੱਚ ਮਸਾਲਾ ਟਿਕ ਜੂਗਾ ਸਾਰਾ, ਜਿਹੜਾ ਮਸਾਲਾ ਹੋਊਗਾ ਨਾ ਇਹਦੇ ਵਿੱਚ ਟਿਕ ਜੂਗਾ। ਆਹ ਲਓ ਜੀ, ਹੁਣ ਇਹਦਾ ਕੀ ਬਣ ਗਿਆ ਵਿਚਾਰੇ ਦਾ, ਕਿਤੇ ਹੋਰ ਨਾ ਜਲੂਸ ਨਿਕਲ ਗਿਆ ਹੋਵੇ ਹਨਾ ਢਕੇ ਦਾ। ਨਹੀਂ ਜੀ, ਵਧੀਆ ਬਣ ਗਿਆ। ਆਹ ਦੇਖੋ ਤੁਸੀਂ, ਵਧੀਆ ਬਣ ਗਿਆ। ਤੇ ਹੁਣ ਇਹ ਹੋ ਗਿਆ ਜੀ ਤਿਆਰ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਇਹ ਤਿਆਰ ਹੋਇਆ ਹੈਗਾ। ਇਹਨੂੰ ਆਪਾਂ ਕਿਸੇ ਡੋਂਗੇ 'ਚ ਕੱਢ ਲੈਣਾ ਜੀ ਤੇ ਆਪਾਂ ਫਿਰ ਗਰਮ ਗਰਮ ਫੁਲਕਿਆਂ ਦੇ ਨਾਲ ਖਾਣਾ ਹੈ ਜੀ ਇਹਨੂੰ। ਤੇ ਤੁਸੀਂ ਵੀ ਆਓ ਭਾਈ, ਛਕੋ ਇਹਨੂੰ ਤੁਸੀਂ ਵੀ ਹਨਾ ਆ ਕੇ। ਤੇ ਮੈਨੂੰ ਇਹੋ ਜਿਹੀਆਂ ਚੀਜ਼ਾਂ ਬੜੀਆਂ ਸਵਾਦ ਲੱਗਦੀਆਂ ਨੇ ਤੇ ਭਾਈ ਮੈਂ ਬਣਾਉਂਦੀ ਰਹਿੰਦੀ। ਆਪਾਂ ਹੁਣ ਗਰਮ ਗਰਮ ਪਕਾਵਾਂਗੇ ਫੁਲਕੇ ਤੇ ਨਾਲ ਖਾਵਾਂਗੇ ਭਾਈ ਕਾਜੂ ਪਨੀਰ ਦੀ ਸਬਜ਼ੀ। ਕਾਜੂ ਭਾਲ ਲਾਂਗੇ ਜੇ ਨਾ ਥਿਆਏ ਤਾਂ। ਤੇ ਆਹ ਦੇਖੋ ਤੁਸੀਂ, ਤੁਸੀਂ ਵੀ ਭਾਈ ਕਾਜੂ ਪਨੀਰ ਖਾਓ ਤੇ ਆਓ। ਚਲੋ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।